SKM ਨੇ ਸੱਦਾ ਸਵੀਕਾਰ ਕਰ ਲਿਆ। ਦਰਅਸਲ 3 ਜਨਵਰੀ ਨੂੰ ਜਿਹੜੀ ਆ ਹਾਈ ਲੈਵਲ ਦੀ ਮੀਟਿੰਗ ਹੋਣੀ ਹੈ ਔਰ ਸੁਪਰੀਮ ਕੋਰਟ ਦੇ ਸੱਦੇ ਦੇ ਉੱਤੇ ਮੀਟਿੰਗ ਹੋ ਰਹੀ ਹੈ ਔਰ ਰਿਟਾਇਰ ਜਸਟਿਸ ਜਿਹੜੇ ਨਵਾਬ ਕਪੂਰ ਨੇ, ਉਹਨਾਂ ਦੇ ਜਿਹੜੇ ਆ ਅਗਵਾਈ ਦੇ ਵਿੱਚ ਇਹ ਪੂਰੀ ਮੀਟਿੰਗ ਹੋਣੀ ਆ ਔਰ ਇਸ ਮੀਟਿੰਗ ਨੂੰ ਲੈ ਕੇ ਹੁਣ SKM ਨੇ ਕਹਿ ਦਿੱਤਾ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵਾਂਗੇ। ਸੁਪਰੀਮ ਕੋਰਟ ਦੇ ਵੱਲੋਂ ਇਹ ਮੀਟਿੰਗ ਦਾ ਸੱਦਾ, ਕਿਉਂਕਿ ਲਗਾਤਾਰ ਸੁਪਰੀਮ ਕੋਰਟ ਜਿਹੜਾ ਆ ਕਿਸਾਨੀ ਅੰਦੋਲਨ ਨੂੰ ਲੈ ਕੇ ਬਹੁਤ ਗੰਭੀਰ ਹੈ ਔਰ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਡੱਲੇਵਾਲ ਸਾਹਿਬ ਨੂੰ ਹਸਪਤਾਲ ਪਹੁੰਚਾਇਆ ਜਾਵੇ। 31 ਤੱਕ ਦੀ ਡੈਡਲਾਈਨ ਵੀ ਦਿੱਤੀ ਸੀਗੀ, ਪਰ ਉਹ ਫਿਲਹਾਲ 3 ਜਨਵਰੀ ਨੂੰ ਜਿਹੜੀ ਬੈਠਕ ਹੋਣੀ ਹੈ, ਮੀਟਿੰਗ ਹੋਣੀ ਹੈ, ਉਸ ਦੇ ਲਈ SKM ਨੇ, ਜਿਹੜਾ ਕਿ ਵੱਡਾ ਮੋਰਚਾ SKM ਜਿਹੜਾ ਕਿਸਾਨਾਂ ਦਾ, ਉਸ ਨੇ ਸੱਦਾ ਸਵੀਕਾਰ ਕਰ ਲਿਆ। SC ਦੀ ਅਗਵਾਈ ਦੇ ਵਿੱਚ ਜਿਹੜੀ ਹੈ ਪਾਵਰ ਮੀਟਿੰਗ ਹੋਏਗੀ। ਪੰਚਕੂਲਾ ਦੇ ਵਿੱਚ ਮੀਟਿੰਗ ਹੋਣੀ ਹੈ, 3 ਜਨਵਰੀ ਨੂੰ ਮੀਟਿੰਗ ਹੋਏਗੀ ਔਰ ਇਹ ਹਾਈ ਪਾਵਰ ਮੀਟਿੰਗ ਦੇ ਵਿੱਚ ਬਹੁਤ ਵੱਡਾ ਡਿਸੀਜਨ ਲਿਆ ਜਾ ਸਕਦਾ ਹੈ। ਪੰਚਕੂਲਾ 'ਚ ਮੀਟਿੰਗ ਹੋਵੇਗੀ ਔਰ ਇਹ ਇੱਕ ਤਰੀਕੇ ਦੇ ਨਾਲ ਕਹਿ ਲਈਏ ਕਿ ਬਹੁਤ ਵੱਡਾ ਅੱਜ ਦੇ ਬੰਦ ਤੋਂ ਬਾਅਦ SKM ਦਾ ਇਹ ਬਹੁਤ ਵੱਡਾ ਐਲਾਨ। ਹਾਲਾਂਕਿ ਕਿਉਂਕਿ ਇੱਕ ਡੱਲੇਵਾਲ ਸਾਹਿਬ ਤੇ ਸਰਵਣ ਪੰਧੇਰ ਜਿਹੜੇ ਨੇ ਉਹ ਅਜੇ ਵੀ ਉੱਥੇ ਬੈਠੇ ਨੇ ਖਨੌਰੀ ਬਾਰਡਰ ਦੇ ਉੱਤੇ। ਡੱਲੇਵਾਲ ਸਾਹਿਬ ਜਿਹੜੇ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਉਹ ਜਾਰੀ ਹੈ। ਉਸ ਨੂੰ ਲੈ ਕੇ ਅੱਜ ਬੰਦ ਵੀ ਕੀਤਾ ਗਿਆ ਪੂਰਾ ਪੰਜਾਬ ਔਰ ਇਸ ਤੋਂ ਬਾਅਦ ਹੁਣ SKM ਦਾ ਵੱਡਾ ਸੱਦਾ, ਨਵਾਬ ਸਿੰਘ ਯਾਨੀ ਕਿ ਰਿਟਾਇਰਡ ਜਸਟਿਸ ਨਵਾਬ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣੀ ਹੈ। SKM ਨੇ ਸੱਦਾ ਸਵੀਕਾਰ ਕਰ ਲਿਆ। 3 ਜਨਵਰੀ ਨੂੰ ਪੰਚਕੂਲਾ ਦੇ ਵਿੱਚ ਮੀਟਿੰਗ ਹੋਏਗੀ ਔਰ ਇਸ ਮੀਟਿੰਗ ਦੇ ਵਿੱਚ ਹਾਈ ਲੈਵਲ ਦੀਆਂ ਡਿਸਕਸ਼ਨਸ ਹੋਣਗੀਆਂ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਵੱਡਾ ਫੈਸਲਾ ਲੈ ਸਕਦੀ ਹੈ। ਯਾਨੀ ਕਿ ਹੁਣ ਸਰਕਾਰ ਨਹੀਂ, ਆਪਾਂ ਕਹਿ ਲਈਏ ਕਿ ਪ੍ਰਸ਼ਾਸਨ ਜਿਹੜਾ ਆ ਉਹ ਟਸ ਤੋਂ ਮਸ ਹੋਏਗਾ। ਜੁਡੀਸ਼ਰੀ ਜਿਹੜੀ ਆ ਉਸ ਨੇ ਇੱਕ ਵੱਡਾ ਰੋਲ ਪਲੇ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇਹ 3 ਜਨਵਰੀ ਦੀ ਮੀਟਿੰਗ ਪੰਚਕੂਲਾ ਦੇ ਵਿੱਚ ਬਹੁਤ ਅਹਿਮ ਰਹਿਣ ਵਾਲੀ ਹੈ। ਪੰਚਕੂਲਾ 'ਚ ਮੀਟਿੰਗ ਹੋਏਗੀ 3 ਜਨਵਰੀ ਨੂੰ, ਹਾਈ ਪਾਵਰ ਮੀਟਿੰਗ ਹੈ। ਸੁਪਰੀਮ ਕੋਰਟ ਨੇ ਇਹ ਵੱਡਾ ਫੈਸਲਾ ਲੈ ਲਿਆ, SKM ਨੇ ਸੱਦਾ ਸਵੀਕਾਰ ਕੀਤਾ ਆ ਔਰ ਕਿਉਂਕਿ ਇਹ ਟਾਕ ਜਿਹੜੀ ਗੱਲਬਾਤ ਜਿਹੜੀ ਹੈ ਉਹਦੇ ਆਧਾਰ ਦੇ ਉੱਤੇ ਪੂਰਾ ਮਸਲਾ ਹੱਲ ਕੀਤਾ ਜਾ ਸਕਦਾ ਆ। ਔਰ ਪਿਛਲੇ ਕਈ ਦਿਨਾਂ ਤੋਂ ਕਿਸਾਨ ਜਿਹੜੇ ਨੇ ਖਨੌਰੀ ਤੇ ਸ਼ੰਭੂ ਤੇ ਬੈਠੇ ਨੇ, ਪਰ ਹੁਣ ਫਿਲਹਾਲ ਜੇ ਗੱਲ ਕੀਤੀ ਜਾਵੇ, ਇਹ ਇੱਕ ਬਹੁਤ ਵੱਡੀ ਖਬਰ ਹੈ ਕਿ ਕਿਸਾਨਾਂ ਨੇ ਸੁਪਰੀਮ ਕੋਰਟ ਦਾ ਜਿਹੜਾ SC ਦੀ ਮੀਟਿੰਗ ਦਾ ਸੱਦਾ ਸਵੀਕਾਰ ਕੀਤਾ ਆ। SKM ਕਹਿੰਦਾ ਆ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵਾਂਗੇ ਔਰ ਇਹ ਰਿਟਾਇਰਡ ਜਸਟਿਸ ਨਵਾਬ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣੀ ਹੈ ਔਰ ਇਹ ਹਾਈ ਲੈਵਲ ਦੀ ਮੀਟਿੰਗ ਇਸ ਕਰਕੇ ਆ ਕਿਉਂਕਿ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਦੇ ਵੱਲੋਂ, 13 ਮੰਗਾਂ ਆ ਔਰ ਇਸ ਤੋਂ ਇਲਾਵਾ MSP, ਔਰ ਉਸ ਨੂੰ ਲੈ ਕੇ ਬੜੀ ਹਾਈ ਲੈਵਲ ਦੀ ਡਿਸਕਸ਼ਨ ਹੋ ਸਕਦੀ ਹੈ। ਜੁਡੀਸ਼ਰੀ ਲਗਾਤਾਰ, ਜੇ ਕਹੀਏ ਕਿ ਇੰਡੀਅਨ ਜੁਡੀਸ਼ਰੀ ਲਗਾਤਾਰ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਦੇਖ ਰਹੀ ਹੈ। ਸੁਪਰੀਮ ਕੋਰਟ ਨੇ ਪਹਿਲਾਂ ਵੀ ਕਿਹਾ ਕਿ ਸਾਡੇ ਦਰਵਾਜ਼ੇ ਕਿਸਾਨਾਂ ਦੇ ਲਈ ਖੁੱਲੇ ਨੇ, ਜੇ ਸਰਕਾਰ ਨਹੀਂ ਸੁਣਦੀ ਤਾਂ ਅਸੀਂ ਕਿਸਾਨਾਂ ਦੇ ਲਈ ਬੈਠੇ ਹਾਂ। ਤੇ ਹੁਣ SC ਦੀ ਯਾਨੀ ਕਿ ਸੁਪਰੀਮ ਕੋਰਟ ਦੀ ਹਾਈ ਲੈਵਲ ਮੀਟਿੰਗ ਦੇ ਵਿੱਚ SKM ਜਾਏਗਾ, ਉੱਥੇ ਡਿਸਕਸ਼ਨ ਹੋਏਗੀ ਔਰ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਨੂੰ ਲੈ ਕੇ ਵੱਡਾ ਫੈਸਲਾ ਆ ਸਕਦਾ, ਕਿਉਂਕਿ ਲਗਾਤਾਰ ਕਿਸਾਨੀ ਅੰਦੋਲਨ ਜਿਹੜਾ ਆ ਉਹ ਚਰਚਾ ਦੇ ਵਿੱਚ ਹੈ ਔਰ ਇਸ ਨੂੰ ਲੈ ਕੇ ਇਹ ਵੱਡੀ ਖਬਰ ਹੈ ਕਿ SKM ਨੇ ਸੱਦਾ ਸਵੀਕਾਰ ਕਰ ਲਿਆ ਆ। ਸੁਪਰੀਮ ਕੋਰਟ ਦਾ 3 ਜਨਵਰੀ ਨੂੰ ਮੀਟਿੰਗ ਹੋਏਗੀ। ਪੰਚਕੂਲਾ 'ਚ ਹਾਈ ਲੈਵਲ ਮੀਟਿੰਗ ਹੈ ਔਰ ਰਿਟਾਇਰਡ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਪੰਜਾਬ ਤੇ ਉਸ ਦੇ ਲਈ ਵੱਡੇ ਫੈਸਲੇ ਲਏ ਜਾ ਸਕਦੇ ਨੇ, ਕਿਉਂਕਿ ਲਗਾਤਾਰ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਔਰ ਇਹ 13 ਮੰਗਾਂ ਤੇ ਐਮਐਸਪੀ ਦੇ ਨਾਲ ਇਹ ਮੀਟਿੰਗ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਤਾਂ ਇਹ ਮੀਟਿੰਗ ਬਹੁਤ ਅਹਿਮ ਹੋ ਸਕਦੀ ਹੈ ਔਰ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਵੱਡਾ ਫੈਸਲਾ ਜਾਂ ਵੱਡਾ ਹੁਕਮ ਸੁਪਰੀਮ ਕੋਰਟ ਜਾਰੀ ਕਰ ਸਕਦਾ ਹੈ। ਇਸ ਕਰਕੇ ਇਹ ਮੀਟਿੰਗ ਆਪਣੇ ਆਪ ਦੇ ਵਿੱਚ ਬੜੀ ਅਹਿਮ ਹੈ, ਪੰਜਾਬ ਦੇ ਲਈ ਬਹੁਤ ਅਹਿਮ ਹੈ, ਸੰਘਰਸ਼ ਕਰ ਰਹੇ ਕਿਸਾਨਾਂ ਦੇ ਲਈ ਬਹੁਤ ਅਹਿਮ ਹੈ। ਪੰਚਕੂਲਾ 'ਚ ਮੀਟਿੰਗ ਹੋਏਗੀ, ਰਿਟਾਇਰਡ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਏਗੀ ਔਰ ਇਸ ਮੀਟਿੰਗ ਨੂੰ ਲੈ ਕੇ ਜਿਹੜਾ ਆ ਬਹੁਤ ਦੀਆਂ ਆਸਾਂ ਲਾ ਰੱਖੀਆਂ ਨੇ, ਕਿਉਂਕਿ ਜਦੋਂ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਨੂੰ ਲੈ ਕੇ ਵੀ ਇਹ ਬੜੀ ਵੱਡੀ ਜਾਣਕਾਰੀ ਹੈ ਕਿ ਉਹ ਆਪਣੀ ਕਮੇਟੀ ਬਣਾ ਰਿਹਾ ਔਰ ਉੱਤੇ ਰਿਟਾਇਰਡ ਜਸਟਿਸ ਜਿਹੜੇ ਨਵਾਬ ਸਿੰਘ ਨੇ ਉਹਨਾਂ ਨੂੰ ਅਗਵਾਈ ਕਰਨ ਲਾ ਰਿਹਾ ਔਰ ਕਿਸਾਨਾਂ ਦੀ ਬਹਿ ਕੇ ਸੁਣੀ ਜਾਏਗੀ ਔਰ ਉਸ ਤੋਂ ਬਾਅਦ ਵੱਡੇ ਵੱਡੇ ਹੁਕਮ ਸਰਕਾਰਾਂ ਨੂੰ ਵੀ ਲੱਗ ਸਕਦੇ ਆ ਤੇ ਕਿਸਾਨਾਂ ਨੂੰ ਵੀ ਲੱਗ ਸਕਦੇ ਆ ਸੁਪਰੀਮ ਕੋਰਟ ਦੇ ਵੱਲੋਂ।